ਹਾਂਜੀ ਵੀਰੇ, ਆਪਾਂ ਨਾ ਆਲੂ ਵਾਲਾ ਵਾਹਣ ਤਿਆਰ ਕਰਦੇ ਆਂ ਤੇ ਦੋ ਵਾਰੀ ਤਵੀਆਂ ਮਾਰਤੀਆਂ ਸੀਗੀਆਂ। ਤਵੀਆਂ ਮਾਰ ਕੇ ਤੇ ਆਪਾਂ ਲਾਤਾ ਸੀ ਸੁਹਾਗਾ। ਇੱਕ ਵਾਰੀ ਸੁਹਾਗਾ ਮਾਰ ਕੇ ਨਾ ਆਪਣਾ ਵਾਹਣ ਥੋੜਾ ਜਿਹਾ ਗਿੱਲਾ ਸੀਗਾ ਤੇ ਉਸ ਤੋਂ ਬਾਅਦ ਚਲੋ ਮੈਂ ਹਲ ਮਾਰਤੇ ਆ। ਹਲ ਮਾਰ ਕੇ ਮੈਂ ਛੱਡਤਾ ਵਾਹਣ। ਮੰਨ ਕੇ ਚੱਲ ਵੀ ਪਰਸੋਂ ਦੇ ਹਲ ਮਾਰੇ ਵੇ ਆ ਤੇ ਅੱਜ ਹੁਣ ਆਪਾਂ ਦੇਖਦੇ ਆਂ, ਰੇਹ ਖਿਲਾਰਦੇ ਆਂ ਇਹਦੇ ਵਿੱਚ। ਰੇਹ ਖਿਲਾਰ ਕੇ ਤੇ ਬਸ ਬੀਜਣ ਤੋਂ ਪਹਿਲਾਂ ਆਪਾਂ ਰੋਟਾਵੇਟਰ ਮਾਰੀ ਚੱਲਾਂਗੇ। ਤਕਰੀਬਨ ਬਿਲਕੁਲ ਆਪਣਾ ਵਾਹਣ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਐਸਐਮਐਸ ਨਾਲ ਵਢਾਇਆ ਸੀਗਾ ਝੋਨਾ, ਮਲਚਰ ਮਾਰਿਆ ਸੀਗਾ, ਸੁਪਰ ਸੀਡਰ ਮਾਰਿਆ, ਪਲੋ ਮਾਰੇ ਤੇ ਪਲੋਆਂ ਤੋਂ ਬਾਅਦ ਰੋਟਾਵੇਟਰ ਮਾਰਿਆ। ਰੋਟਾਵੇਟਰ ਤੋਂ ਬਾਅਦ ਆਪਾਂ ਮਾਰਤੀਆਂ ਸੀਗੀਆਂ ਦੂਸਰਾ ਤਵੀਆਂ ਤੇ ਤਵੀਆਂ ਤੋਂ ਬਾਅਦ ਚ ਆਪਾਂ ਮਾਰਤਾ ਸੀਗਾ ਇਹਦੇ ਤੇ ਸੁਹਾਗਾ। ਸੁਹਾਗੇ ਤੋਂ ਬਾਅਦ ਚ ਮਾਰਤਾ ਸੀ ਹਲ। ਉਹਨਾਂ ਵਾਹਣ ਗਿੱਲਾ ਸੀਗਾ, ਆਪਾਂ ਨੂੰ ਮੇਨਟੇਨ ਜਿਹਾ ਰੱਖਣਾ ਪੈਂਦਾ ਵਾ, ਨਾ ਬਾਹਲਾ ਗਿੱਲਾ ਹੋਵੇ ਨਾ ਬਾਹਲਾ ਸੁੱਕਾ ਹੋਵੇ। ਤੇ ਗਿੱਲੇ 'ਚ ਮਸ਼ੀਨ ਨਹੀਂ ਤੁਰਦੀ, ਪਰਾਲੀ ਭਰ ਜਾਂਦੀ ਆ ਤੇ ਬਾਹਲੇ ਸੁੱਕੇ 'ਚ ਵੱਟ ਨਹੀਂ ਬਣਦੀ। ਹੁਣ ਆਪਾਂ ਇਹਦੇ ਤੇ ਪਾਵਾਂਗੇ ਰੇਹ। ਰੇਹ ਪਾ ਕੇ ਤੇ ਰੋਟਾਵੇਟਰ ਮਾਰ ਕੇ ਆਲੂ ਬੀਜੀ ਚਾਵਾਂਗੇ।